ਚੜ੍ਹਦੀ ਕਲਾ ਪੰਜਾਬ న్యూਸ ਤੇ ਆਪ ਸਭ ਦਾ ਸਵਾਗਤ ਹੈ। ਜ਼ਿਲ੍ਹਾ ਗੁਰਦਾਸਪੁਰ ਦੀ ਥਾਣਾ ਦੋਰਾਂਗਲਾ ਪੁਲਿਸ ਵੱਲੋਂ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਜੋ ਭਾਰਤੀ ਫੌਜ ਦੀਆਂ ਖੁਫੀਆ ਜਾਣਕਾਰੀਆਂ ਦੁਸ਼ਮਣ ਦੇਸ਼ ਨੂੰ ਮੁਹਈਆ ਕਰਵਾਉਣ ਦੇ ਦੋਸ਼ੀ ਹਨ। ਇਹਨਾਂ ਗ੍ਰਿਫਤਾਰ ਜਾਸੂਸਾਂ ਕੋਲੋਂ ਹਥਿਆਰ ਵੀ ਬਰਾਮਦ ਹੋਣ ਦੀ ਜਾਣਕਾਰੀ ਸਾਹਮਣੇ ਆਈ ਹੈ ਜਦਕਿ ਇਹਨਾਂ ਦੇ ਤਾਰ ਹੈਰੋਇਨ ਦੀ ਤਸਕਰੀ ਨਾਲ ਵੀ ਜੁੜੇ ਹੋਏ ਹਨ। ਸੁਖਪ੍ਰੀਤ ਸਿੰਘ ਵਾਸੀ ਪਿੰਡ ਆਦਿਆਨ ਅਤੇ ਕਰਨਬੀਰ ਸਿੰਘ ਵਾਸੀ ਚੰਡੂ ਵਡਾਲਾ ਥਾਣਾ ਕਲਨੌਰ ਨਾਮ ਦੇ ਦੋਵੇਂ ਨੌਜਵਾਨ ਪਿੰਡ ਰਾਦੀਆ ਦੇ ਰਹਿਣ ਵਾਲੇ ਹਨ ਅਤੇ ਇਹਨਾਂ ਦੀ ਉਮਰ 19 ਅਤੇ 20 ਸਾਲ ਹੈ ਜੀਆਈਜੀ ਸਤਿੰਦਰ ਸਿੰਘ ਵੱਲੋਂ ਪ੍ਰੈਸ ਕਾਨਫਰੰਸ ਰਾਹੀਂ ਦੱਸਿਆ ਗਿਆ ਹੈ ਕਿ ਇਹਨਾਂ ਵੱਲੋਂ ਭਾਰਤੀ ਫੌਜ ਦੀ ਮੂਵਮੈਂਟ ਦੀਆਂ ਹਿਮਾਚਲ ਪ੍ਰਦੇਸ਼ ਜੰਮੂ ਕਸ਼ਮੀਰ ਅਤੇ ਪੰਜਾਬ ਨਾਲ ਜੁੜੀਆਂ ਕਈ ਜਾਣਕਾਰੀਆਂ ਦੁਸ਼ਮਣ ਦੇਸ਼ ਨਾਲ ਸਾਂਝੀਆਂ ਕੀਤੀਆਂ ਗਈਆਂ ਸੀ ਅਤੇ ਇਹਨਾਂ ਨੂੰ ਬਦਲੇ ਵਿੱਚ ਹੁਣ ਤੱਕ 1 ਲੱਖ ਰੁਪਏ ਮਿਲ ਚੁੱਕੇ ਹਨ ਇਸਨੂੰ ਖਿਲਾਫ ਮਾਮਲਾ ਦਰਜ ਕਰਕੇ ਹੋਰ ਪੁਛਗਿਛ ਜਾਰੀ ਅਤੇ ਹੋਰ ਵੀ ਕਈ ਖੁਲਾਸੇ ਹੋਣ ਦੀ ਸੰਭਾਵਨਾ ਹੈ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ ਗੁਰਦਾਸਪੁਰ ਪੁਲਿਸ ਨੇ ਐਸਐਸਪੀ ਸਾਹਿਬ ਦੇ ਸੁਪਰਵਾਈਜ਼ਨ ਚ ਬਹੁਤ ਵਧੀਆ ਕੰਮ ਕੀਤਾ 15 ਤਰੀਕ ਨੂੰ ਦੋ ਵਿਅਕਤੀਆਂ ਨੂੰ ਅਰੈਸਟ ਕੀਤਾ ਜਾਂਦਾ ਕਰਮਵੀਰ ਤੇ ਸੁਖਪ੍ਰੀਤ ਇਹ ਇੰਟੈਲੀਜੈਂਸ ਬੇਸ ਆਪਰੇਸ਼ਨ ਸੀਗਾ ਪਰ ਇਹ ਦੋਨੋਂ ਬੰਦੇ ਸਾਡੇ ਦੇਸ਼ ਦੀਆਂ ਸੀਕ੍ਰੀਟ ਜਿਹੜੀਆਂ ਸਾਡੀਆਂ ਕੋਈ ਇਨਫੋਰਮੇਸ਼ਨ ਸੀਗੀਆਂ ਉਹਨਾਂ ਨੂੰ ਸਾਡੇ ਦੁਸ਼ਮਨ ਮੁਲਕ ਦੇ ਵਿੱਚ ਲੀਕ ਕਰਦੇ ਸੀਗੇ ਇਹਨਾਂ ਨੂੰ ਅਰੈਸਟ ਕਰਨ ਤੋਂ ਬਾਅਦ ਕਾਫੀ ਸਾਨੂੰ ਚੀਜ਼ਾਂ ਦਾ ਪਤਾ ਲੱਗਾ ਇਹਨਾਂ ਨੇ ਕਿਹੜੇ ਕਿਹੜੇ ਇਨਫੋਰਮੇਸ਼ਨਸ ਲੀਕ ਕੀਤੀ ਆ ਉਹ ਸਾਰੀਆਂ ਸਾਡੇ ਹੁਣ ਧਿਆਨ 'ਚ ਆ ਗਈਆਂ ਹਨ ਪੰਜਾਬ ਹਿਮਾਚਲ ਅਤੇ ਜੰਮੂ ਕਸ਼ਮੀਰ ਤਿੰਨਾਂ ਸਟੇਟਾਂ 'ਚ ਇਹ ਗਏ ਆ ਤਿੰਨਾਂ ਸਟੇਟਾਂ 'ਚ ਜਾ ਕੇ ਇਹਨਾਂ ਨੇ ਇਨਫੋਰਮੇਸ਼ਨ ਕਲੈਕਟ ਕਰਕੇ ਸਾਡੇ ਦੁਸ਼ਮਣ ਮੁਲਕ ਨੂੰ ਅੱਗੇ ਭੇਜੀਆਂ ਆ ਤੇ ਦੋਨੋਂ ਵਿਅਕਤੀ ਆਲਰੇਡੀ ਸਮਗਲਿੰਗ ਚ ਇਨਵੋਲਡ ਸਿਗੇ ਪਹਿਲੋਂ ਵੀ ਇਹ ਉਹਨਾਂ ਨਾਲ ਪਾਕਿਸਤਾਨ ਚ ਜਿਹੜੇ ਸਮਗਲਰ ਹੈਗੇ ਆ ਜੋ ਡਰੋਨ ਜ਼ਰੀਏ ਸਮਗਲਿੰਗ ਕਰਦੇ ਸੀ ਉਹਨਾਂ ਦੇ ਇਹ ਮੈਂਬਰ ਸਿਗੇ ਉਹਨਾਂ ਦੇ ਜ਼ਰੀਏ ਹੀ ਆਈਐਸਆਈ ਨਾਲ ਡਾਇਰੈਕਟਲੀ ਇਨ ਟੱਚ ਵਿੱਚ ਆਏ ਔਰ ਆਈਐਸਆਈ ਨੂੰ ਇਹ ਇਨਫੋਰਮੇਸ਼ਨਸ ਲੀਕ ਕਰਦੇ ਸੀਗੇ ਇਨਾਂ ਨੂੰ ਹੁਣ ਤੱਕ 1 ਲੱਖ ਰੁਪਇਆ ਇਹ ਜਿਹੜੀਆਂ ਸੀਕ੍ਰੀਟ ਇਨਫੋਰਮੇਸ਼ਨਜ਼ ਲੀਕ ਕਰੇ ਇਨਾਂ ਨੂੰ 1 ਲੱਖ ਰੁਪਇਆ ਵੀ ਆਨਲਾਈਨ ट्रांजੈਕਸ਼ਨ ਹੋਈ ਆ ਅਸੀਂ ਹੁਣ ਫਰਦਰ ਉਹਦਾ ਵੀ ਸਾਰਾ ਡਿਵੈਲਪ ਕਰ ਰਹੇ ਆ ਕਿ ਕਿਹੜੇ ਪਾਰਟਿਕੂਲਰ ਜਗ੍ਹਾ ਤੋਂ ਇਹ ਸਾਰੀ ट्रांजੈਕਸ਼ਨ ਹੋਈਆਂ ਆ ਤੇ ਉਹਨਾਂ ਨੂੰ ਵੀ ਅਸੀਂ ਡਿਟੇਲ ਚ ਲੈ ਕੇ ਜਾਵਾਂਗੇ ਇਨਾਂ ਦਾ ਹੀ ਇੱਕ ਹੋਰ ਸਾਥੀ ਇਨਾਂ ਦਾ ਰਿਸ਼ਤੇਦਾਰ ਗੁਰਦਾਸਪੁਰ ਜੇਲ੍ਹ ਵਿੱਚ ਹੈ ਉਹਦੀ ਹੈਲਪ ਨਾਲ ਇਹ ਇਨਾਂ ਦੇ ਨਾਲ ਪਾਕਿਸਤਾਨ ਬੇਸ ਜਿਹੜੇ ਸਮਗਲਰ ਸੀ ਆਈਐਸਆਈ ਸੀ ਉਹਨਾਂ ਦੇ ਨਾਲ ਇਨ ਟੱਚ ਹੋਏ ਸੀਗੇ ਏ ਉਹਨੇ ਉਹ ਜੀਸੀ ਬਹੁ채ਤੀ ਅਸੀਂ ਪ੍ਰੋਡਕਸ਼ਨ ਤੋਂ ਲੈ ਕੇ ਅਰੈਸਟ ਕਰਕੇ ਉਹੀ ਇਸ ਕੇਸ ਚ ਅਰੈਸਟ ਹੋਵਾਂਗੇ ਇਹਨਾਂ ਨੇ ਇੰਟਰੋਗੇਸ਼ਨ ਚ ਕੁਝ ਹੋਰ ਵਿਅਕਤੀ ਵੀ ਨਾਮਿਨੇਟ ਹੋਏ ਆ ਉਹ ਵੀ ਬਹੁ채ਤੀ ਅਸੀਂ ਉਹਨਾਂ ਨੂੰ ਅਰੈਸਟ ਕਰ ਲਿਆ ਰਿਕਵਰੀ ਵੀ ਹੋਈ ਆ ਇਹਨਾਂ ਤੋਂ ਫਿਲਹਾਲ ਸਿਰਫ ਜਿਹੜਾ ਕਿ ਇਹਨਾਂ ਨੇ ਇਨਫੋਰਮੇਸ਼ਨ ਲੇਕ ਕੀਤੀ ਸੀ ਉਹ ਸਾਰੀ ਚੀਜ਼ ਉਹ ਤਾਂ ਸਾਡਾ ਅਸੀਂ ਰਿਕਵਰ ਕੀਤਾ ਹੀ ਕੀਤਾ ਆ ਟੈਕਨੀਕਲੀ ਜੋ ਕੁਝ ਵੀ ਇਹਨਾਂ ਦੇ ਸੀਗਾ 30 ਹੋਰ ਦੇ ਜਿਹੜਾ ਪਿਸਟਲ ਆ ਉਹਦੇ 8 ਰਾਉਂਡ ਵੀ ਇਹਨਾਂ ਤੋਂ ਮਿਲੇ ਆ ਜੀ ਥੈਂਕ ਯੂ ਸਰ ਸਾਰਾ ਕੁਝ ਮੋਬਾਈਲ ਸੀ ਮੋਬਾਈਲ ਫੋਨ ਹਾਂ ਜਿਹੜਾ ਦੇਖੋ ਮੋਬਾਈਲ ਫੋਨ ਸਾਰਾ ਕੁਝ ਹੋਰ ਜਿਹੜਾ ਵੀ ਟੈਕਨੀਕਲੀ ਇਹ ਜਿਸ ਤਰੀਕੇ ਵੀ ਇਹ ਸਾਰਾ ਉੱਥੇ ਇਹ ਚੀਜ਼ਾਂ ਨੂੰ ਭੇਜਦੇ ਸੀ ਸਾਰਾ ਕੁਝ ਅਸੀਂ ਰਿਕਵਰ ਕਰ ਚੁੱਕੇ ਹਾਂ ਜੀ ਔਰ ਕਾਫੀ ਉਸ ਵਿੱਚ ਸਾਨੂੰ ਇਹਨਾਂ ਦੇ ਖਿਲਾਫ ਐਵੀਡੈਂਸ ਮਿਲਿਆ ਜੀ ਬਹਿਲਗਾਮ ਮੜ ਤੋਂ ਬਾਤ ਇਹਨਾਂ ਨੇ ਬਹਿਲਗਾਮ ਦੇਖੋ ਇਹ ਪਾਕਿਸਤਾਨ ਆਈਐਸਆਈ ਔਰ ਉਹਨਾਂ ਸਮਗਰਾਂ ਨਾਲ ਤਾਂ ਪਹਿਲੋਂ ਦੇ ਇਨ ਟੱਚ ਸੀਗੇ ਪਰ ਜਦੋਂ ਇੱਕ ਬਹਿਲਗਾਮ ਇੱਕ ਟੈਰਿਸਟ ਐਕਟ ਹੁੰਦਾ ਹੈ ਉਸ ਤੋਂ ਬਾਅਦ ਫਿਰ ਇਹਨਾਂ ਦੀ ਦੁਬਾਰਾ ਡਿਊਟੀ ਲਈ ਜਾਂਦੀ ਹੈ ਕਿ ਤੁਸੀਂ ਇਹਨਾਂ ਚੀਜ਼ਾਂ ਵੱਲ ਦੇ ਕੇ ਤਾਂ ਸਾਨੂੰ ਜਿਹੜੀ ਇਹ ਸੀਕ੍ਰੀਟ ਇਨਫੋਰਮੇਸ਼ਨ ਆ ਰਿਗਾਰਡਿੰਗ आवर ਸਕਿਉਰਟੀ ਫੋਰਸੇਜ਼ ਰਿਗਾਰਡਿੰਗ आवर ਆਰਮੀ ਉਹ ਸਾਨੂੰ ਭੇਜੋ ਤਾਂ ਉਹ ਫਿਰ ਇਹਨਾਂ ਨੇ ਉਸ ਪਾਸੇ ਕੰਮ ਸ਼ੁਰੂ ਕਰ ਦਿੱਤਾ ਹਾਂਜੀ ਹਾਂਜੀ ਮੈਂ ਉਹੀ ਤੁਹਾਨੂੰ ਦੱਸ ਰਿਹਾ ਕਿ ਪੈਲਗਾਮ ਤੋਂ ਬਾਅਦ ਇਹਨਾਂ ਨੇ ਇਸ ਪਾਸੇ ਲੱਗ ਕੇ ਜਦੋਂ ਵੀ ਇਹ ਸਾਰਾ ਸਾਡਾ ਆਪਰੇਸ਼ਨ ਸੰਦੂਰ ਵੀ ਚੱਲ ਰਿਹਾ ਸੀ ਉਸ ਦੌਰਾਨ ਵੀ ਇਹ ਐਕਟਿਵ ਸੀਗੇ ਤਾਂ ਉਦੋਂ ਵੀ ਇਹਨਾਂ ਨੇ ਇਹ ਇਨਫੋਰਮੇਸ਼ਨਜ਼ ਲੀਕ ਕੀਤੀਆਂ ਸੀ